ਇੱਥੇ ਬਹੁਤ ਔਖਾ ਕੰਮ, ਇੱਥੇ ਬਾਥਰੂਮ ਆਉਂਦਾ, ਬੀਬੀਆਂ ਨੇ ਖੜਦੀਆਂ ਨੇ ਉਰੇ, ਉਹਨਾਂ ਨੂੰ ਬਾਥਰੂਮ ਆਉਂਦਾ, ਬਹੁਤ ਔਖਾ ਕੰਮ ਆ ਇੱਥੇ।
ਸਰਕਾਰ ਨੂੰ ਜ਼ਰੂਰ ਆਪਾਂ ਬੇਨਤੀ ਕਰਾਂਗੇ ਕਿ ਲੇਡੀਜ਼ ਵਾਸਤੇ ਬਾਥਰੂਮ ਬਣਾਏ ਜਾਣ।
ਮਹਿਲਾਵਾਂ ਨੂੰ ਬਾਥਰੂਮ ਫ੍ਰੀ ਹੋਣਾ ਚਾਹੀਦਾ, ਤਾਂ ਹੀ ਇੱਥੇ ਗੰਦਗੀ ਨਹੀਂ ਫੈਲੂਗੀ। ਬੰਦੇ ਬਜ਼ੁਰਗਾਂ ਨੂੰ ਫ੍ਰੀ ਹੋਣਾ ਚਾਹੀਦਾ।
ਇਵਨ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕੁਛ ਹੈ, ਤਾਂ ਕਿੱਧਰ ਜਾਏਗਾ ਉਹ? ਜੋ ਬੇਸਿਕ ਨੀਡਸ ਹੈ, ਉਹ ਤਾਂ ਐਡੀ ਵੱਡੀ ਸਿਟੀ ਹੈ, ਹੋਣੀ ਜ਼ਰੂਰੀ ਹੈ।
ਦਿੱਕਤ ਤਾਂ ਹੁੰਦੀ ਹੈ ਇੱਥੇ, ਜੇ ਸਵਾਰੀ ਕੋਈ ਆਉਂਦੇ ਜਾਂ ਰਾਹਗੀਰ ਕੋਈ ਵੀ ਆਉਂਦਾ, ਦਿੱਕਤ ਤਾਂ ਆਊਗੀ ਉਹ ਸਾਰਿਆਂ ਨੂੰ। ਕਰਨਾ ਚਾਹੀਦਾ ਵੈਸੇ ਇੱਥੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਕੀ ਮਿਲਦਾ ਇੱਥੇ, ਕੀ ਨਹੀਂ।
ਬਹੁਤ ਔਖਾ ਹੁੰਦਾ ਜੀ, ਬਹੁਤ, ਜਿੰਨਾ ਵੀ ਕਹਦੇ ਉਨਾ ਹੀ ਔਖਾ ਹੁੰਦਾ।
ਸਪੈਸ਼ਲੀ ਲੇਡੀਜ਼ ਨੂੰ ਚਾਹੀਦੀ ਹੈ, ਕਿਉਂਕਿ ਜਿਵੇਂ ਹੁਣ ਆਧਾਰ ਕਾਰਡ ਵਾਲੀਆਂ ਬੱਸਾਂ ਸਪੋਜ਼ ਕਰੋ, ਉਹ ਵੀ ਦਿੱਤੀ ਆ, ਹੁਣ ਇਹ ਵੀ ਇੱਕ ਸਹੂਲਤ ਉਹਨਾਂ ਨੂੰ ਦੇਣੀ ਚਾਹੀਦੀ ਆ। ਸਪੈਸ਼ਲੀ ਇਨ ਵਿੰਟਰ ਸੀਜ਼ਨ ਤਾਂ ਕੁਝ ਜ਼ਿਆਦਾ ਹੀ ਪ੍ਰੋਬਲਮ ਆਉਂਦੀ ਆ।
ਜਦ ਆਪਾਂ ਖਾਣ ਦੇ ਪੀਣ ਦੇ ਪੈਸੇ ਦਿੰਨੇ ਆ, ਬਾਥਰੂਮ ਦਾ ਉੱਥੇ ਕੋਈ ਪੈਸੇ ਨਹੀਂ ਦਿੰਦਾ ਜਾ ਕੇ, ਉਹਦੇ ਸਫਾਈ ਨਹੀਂ ਹੋ ਰਹੀ, ਉਹ ਸਫਾਈ ਕਰਨੀ ਚਾਹੀਦੀ ਹੈ। ਜਦ ਠੰਡੇ ਪੀ ਲਏ, ਚਿਪਸ ਖਾ ਲਏ, ਉਹਨਾਂ ਨੂੰ ਬਾਥਰੂਮ ਦੇ ਪੈਸੇ ਕਿਉਂ ਨਹੀਂ ਦਿੰਦੇ ਲੋਕ?
ਬੱਚੇ ਨਾਲ ਹੁੰਦੇ ਆ ਛੋਟੇ ਛੋਟੇ, ਕਈ ਵਾਰੀ ਬਹੁਤ ਦੇਖ ਕੇ ਤਰਸ ਆਉਂਦਾ ਵੀ ਕੀ ਕਰ, ਕਿੱਥੇ ਭੇਜੀਏ, ਪੁੱਛਣਗੇ ਦੱਸੋ ਜੀ ਕਿੱਥੇ ਜਾਈਏ ਫਿਰ।
ਕਿਰਾਇਆ ਆਊਗਾ, ਆਪੇ ਸਫਾਈ ਕਰਨਗੇ। ਸਰਕਾਰ ਨੇ ਬਣਾ ਕੇ ਦਿੱਤੇ ਨੇ, ਸਫਾਈ ਦਾ ਸਰਕਾਰ ਦਾ ਫਰਜ਼ ਬਣਦਾ ਵੀ ਸਰਕਾਰ ਸਫਾਈ ਕਰਾਵੇ ਉਹਦੀ ਆ ਕੇ। ਹਾਂਜੀ ਹਾਂਜੀ, ਉਹ ਖਰ ਗਈ ਕੰਧ ਜੀ, ਗਲ ਗਈ ਕੰਧ ਬਾਥਰੂਮ ਨਾਲ, ਉੱਥੇ ਜਾਂਦਾ ਨਹੀਂ ਹੈ ਜੀ ਕੋਈ।
ਮਹਾਨਗਰ Ludhiana, Ludhiana ਸ਼ਹਿਰ ਨੂੰ ਸਮਾਰਟ ਸਿਟੀ ਵੀ ਕਿਹਾ ਜਾਂਦਾ ਹੈਗਾ, ਜਿੱਥੇ ਹਜ਼ਾਰਾਂ ਲੋਕ ਮੁਸਾਫਰੀ ਕਰਦੇ ਨੇ ਔਰ ਲੋਕਲ ਦੀ ਗੱਲ ਕਰੀਏ ਤਾਂ ਲੋਕਲਸ ਵੀ ਬਾਜ਼ਾਰਾਂ ਦੇ ਵਿੱਚ ਜਾਂਦੇ ਨੇ। ਲੇਕਿਨ ਇਸ ਸਮਾਰਟ ਸਿਟੀ ਦੇ ਵਿੱਚ ਸਭ ਤੋਂ ਬੜੀ ਇੱਕ ਕਮੀ ਹੈ, ਉਹ ਕਮੀ ਹੈ ਕਿ ਇੱਥੇ ਕਿਤੇ ਵੀ ਬਾਥਰੂਮ ਦੀ ਸੁਵਿਧਾ ਜਿਹੜੀ ਹੈ ਉਹ ਉਪਲਬਧ ਨਹੀਂ ਹੈ, ਖਾਸ ਕਰਕੇ ਬਜ਼ੁਰਗਾਂ ਲਈ, ਮਹਿਲਾਵਾਂ ਦੇ ਲਈ ਜਾਂ ਬੱਚਿਆਂ ਦੇ ਲਈ, ਜਾਂ ਫਿਰ ਹਿਊਮਨ ਬੀਇੰਗ ਦੀ ਆਪਾਂ ਗੱਲ ਕਰ ਲਈਏ, ਆਮ ਇਨਸਾਨਾਂ ਦੀ ਗੱਲ ਕਰ ਲਈਏ ਤਾਂ ਇੱਕ ਨੇਚਰ ਕਾਲ ਦੇ ਲਈ ਇੱਕ ਸਹੂਲਤ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਕਿਉਂਕਿ ਇਹ ਮਹਾਨਗਰ ਹੈ Ludhiana ਹੈ। ਲੇਕਿਨ ਇੱਥੇ ਸਭ ਤੋਂ ਜਿਹੜੀ ਬੇਸਿਕ ਜ਼ਰੂਰਤ ਹੈਗੀ ਹੈ ਵਾਸ਼ਰੂਮ, ਬਾਥਰੂਮ ਜਿਹੜੇ ਹੋਣੇ ਚਾਹੀਦੇ ਆ, ਉਹ ਇਸ ਵੱਡੇ ਚੌਂਕ ਦੇ ਵਿੱਚ ਨਦਾਰਦ ਨੇ। ਸਮਰਾਲਾ ਚੌਂਕ ਦੀਆਂ ਤਸਵੀਰਾਂ ਨੇ, ਜਿੱਥੇ Ludhiana ਤੋਂ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਤੋਂ ਰਾਜਸਥਾਨ ਤੱਕ ਦਾ ਸਫ਼ਰ ਲੋਕ ਤੈਅ ਕਰਦੇ ਨੇ ਔਰ ਪਿੰਡਾਂ ਤੋਂ ਬਾਜ਼ਾਰਾਂ ਤੱਕ ਲੋਕ ਪਹੁੰਚਦੇ ਨੇ, ਲੇਕਿਨ ਇੱਕ ਛੋਟੀ ਜੀ ਸੁਵਿਧਾ ਉਹਨਾਂ ਨੂੰ ਉਪਲਬਧ ਨਹੀਂ ਹੋ ਪਾਉਂਦੀ। ਇੱਥੇ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਇਹ ਸੁਵਿਧਾ ਹੋਣੀ ਚਾਹੀਦੀ ਹੈ। ਮਾਤਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਸੁਵਿਧਾ ਹੋਣੀ ਚਾਹੀਦੀ ਹੈ, ਬਾਥਰੂਮ ਤਾਂ ਹੋਣੇ ਚਾਹੀਦੇ ਨਾ?
ਹਾਂਜੀ, ਇਹ ਅਸੀਂ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਬਾਥਰੂਮ ਬਣਨੇ ਚਾਹੀਦੇ ਨੇ, ਇੱਥੇ ਆਉਣ ਜਾਣ ਵਾਲਿਆਂ ਨੂੰ ਬਹੁਤ ਹੀ ਔਖਾ ਹੈ।
ਬਿਲਕੁਲ, ਖਾਸ ਕਰ ਬਜ਼ੁਰਗਾਂ ਦੀ ਅਗਰ ਮੈਂ ਗੱਲ ਕਰਾਂ ਜਾਂ ਜਿਹੜੇ ਪੇਸ਼ੈਂਟ ਹੁੰਦੇ ਨਾ ਸ਼ੂਗਰ ਦੇ ਜਾਂ ਉਹਨਾਂ ਲਈ, ਉਹਨਾਂ ਨੂੰ ਤਾਂ ਜ਼ਿਆਦਾ ਤਕਲੀਫ ਝੱਲਣੀ ਪਏਗੀ।
ਹਾਂਜੀ, ਉਹਨਾਂ ਲਈ ਬਹੁਤ ਜ਼ਰੂਰੀ ਹੈ, ਸਾਰਿਆਂ ਲਈ ਹੋਈ ਆ, ਸਾਰਿਆਂ ਲਈ ਇਹ ਬਹੁਤ ਜ਼ਰੂਰੀ ਹੈ। ਸਮਰਾਲਾ ਚੌਂਕ ਤੋਂ ਅਸੀਂ ਗੱਲ ਕਰਦੇ ਹਾਂ, ਸਮਰਾਲਾ ਚੌਂਕ ਜ਼ਰੂਰ ਬਾਥਰੂਮ ਬਣਨੇ ਚਾਹੀਦੇ।
ਮਹਿਲਾਵਾਂ ਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੋਏਗੀ?
ਮਹਿਲਾਵਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ ਜੀ, ਜਦੋਂ ਇੱਥੇ ਖੜ੍ਹੇ ਰਹਿੰਦੇ ਆ, ਬਾਥਰੂਮ ਹੈ ਨਹੀਂ, ਕਿੱਥੇ ਜਾਣ, ਬਹੁਤ ਔਖਾ।
ਤੁਹਾਨੂੰ ਕੀ ਲੱਗਦਾ ਕਿ ਘੱਟੋ ਘੱਟ ਬਾਥਰੂਮ ਦੀ ਸੁਵਿਧਾ ਤਾਂ ਹੋਣੀ ਹੀ ਚਾਹੀਦੀ ਹੈ ਨਾ, ਕਿਉਂਕਿ 100 ਬੰਦਾ ਬਿਮਾਰ ਹੁੰਦਾ ਜਾਂ ਬਜ਼ੁਰਗ ਹੁੰਦਾ
ਹਾਂ, ਹੋਣੀ ਚਾਹੀਦੀ ਹੈ ਜੀ। ਹਾਂ ਜੀ, ਹਾਂ। ਹਾਂ, ਬਹੁਤ ਮੁਸ਼ਕਿਲ ਹੈ ਜੀ, ਹੋਣੀ ਚਾਹੀਦੀ ਹੈ।
ਤਾਂ ਬਾਥਰੂਮ ਦੀ ਸੁਵਿਧਾ ਇੱਥੇ ਜਿਹੜੀ ਹੈ ਜ਼ਰੂਰ ਹੋਣੀ ਚਾਹੀਦੀ ਹੈ, ਖਾਸ ਕਰਕੇ ਬਜ਼ੁਰਗਾਂ ਲਈ। ਵੀਰੇ ਜੀ, ਮਹਿਲਾਵਾਂ ਲਈ ਗੱਲ ਕਰੀਏ ਜਾਂ ਬਜ਼ੁਰਗਾਂ ਲਈ, ਘੱਟੋ ਘੱਟ ਬਾਥਰੂਮ ਦੀ ਸੁਵਿਧਾ ਤਾਂ ਹੋਣੀ।
ਹਾਂਜੀ ਹਾਂ, ਹੋਣੀ ਚਾਹੀਦੀ ਆ। ਇੱਥੇ ਬਹੁਤ ਔਖਾ ਕੰਮ, ਇੱਥੇ ਬਾਥਰੂਮ ਆਉਂਦਾ, ਬੀਬੀਆਂ ਨੇ ਖੜ੍ਹਦੀਆਂ ਨੇ ਉਰੇ, ਉਹਨਾਂ ਨੂੰ ਬਾਥਰੂਮ ਆਉਂਦਾ ਬਹੁਤ ਔਖਾ ਕੰਮ ਆ। ਇੱਥੇ ਕਿਤੇ ਵੀ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਇੱਥੇ ਬਾਥਰੂਮ ਲੈਟਰਿੰਗ ਵੀ ਚਾਹੀਦੀ ਆ ਨਾਲ। ਹਾਂਜੀ,
ਤੇ ਇਹ ਸੁਵਿਧਾ ਜਿਹੜੀ ਹੈਗੀ ਹੈ ਜ਼ਰੂਰ ਹੋਣੀ ਚਾਹੀਦੀ ਹੈ। ਆਪਣਾ ਮਹਾਨਗਰ ਆ, ਵੱਡਾ ਸ਼ਹਿਰ ਆ, ਔਰ ਖਾਸ ਕਰਕੇ ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਕੋਈ ਸ਼ੂਗਰ ਦੀ ਬਿਮਾਰੀ ਹੈ ਜਾਂ ਉੱਦਾਂ ਬਜ਼ੁਰਗ ਨੇ, ਉਹਨਾਂ ਨੂੰ ਕਿੰਨੀ ਕੁ ਔਖ ਹੁੰਦੀ ਹੋਊ?
ਬਹੁਤ ਔਖਾ ਹੁੰਦਾ ਜੀ, ਬਹੁਤ, ਜਿੰਨਾ ਵੀ ਕਹਦੇ ਉਨਾ ਹੀ ਔਖਾ ਹੁੰਦਾ। ਹਾਂ।
ਤਾਂ ਜਿੰਨੀ ਕਹੀਏ ਦਿੱਕਤ ਓਨੀ ਇੱਥੇ ਦਿੱਕਤ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਹੋਰ ਵੀ ਇੱਥੇ ਕਈ ਲੋਕ ਮੌਜੂਦ ਨੇ ਜਿਹੜੇ ਰੋਜ਼ ਮੁਸਾਫਰੀ ਕਰਦੇ ਨੇ, ਖਾਸ ਕਰਕੇ ਬੱਸਾਂ 'ਚ ਸਫ਼ਰ ਕਰਦੇ ਆ, ਉਹਨਾਂ ਨਾਲ ਗੱਲਬਾਤ ਆਪਾਂ ਜ਼ਰੂਰ ਕਰਾਂਗੇ ਕਿਉਂਕਿ ਰੋਜ਼ ਦੀ ਮੁਸਾਫਰੀ ਹੁੰਦੀ ਹੈ। ਵੀਰਾ ਜੀ, ਰੋਜ਼ ਦੀ ਮੁਸਾਫਰੀ ਹੁੰਦੀ ਹੈ, ਲੇਕਿਨ ਵੱਡਾ ਸ਼ਹਿਰ, ਬਾਥਰੂਮ ਨਹੀਂ ਇੱਥੇ ਕਿਤੇ ਵੀ, ਬਾਥਰੂਮ ਜਾਣ ਲਈ ਲੋਕ ਤਰਸਦੇ ਆ ਕਿ ਕੋਈ ਜਗ੍ਹਾ ਹੀ ਨਹੀਂ ਹੈ ਇੱਥੇ।
ਦਿੱਕਤ ਤਾਂ ਹੁੰਦੀ ਹੈ ਇੱਥੇ, ਜੇ ਸਵਾਰੀ ਕੋਈ ਆਉਂਦੀ ਜਾਂ ਰਾਹਗੀਰ ਕੋਈ ਵੀ ਆਉਂਦਾ, ਦਿੱਕਤ ਤਾਂ ਆਊਗੀ ਉਹ ਸਾਰਿਆਂ ਨੂੰ। ਕਰਨਾ ਚਾਹੀਦਾ ਵੈਸੇ ਇੱਥੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਕੀ ਮਿਲਦਾ ਇੱਥੇ ਕੀ ਨਹੀਂ।
ਬਿਲਕੁਲ, ਬੱਚਿਆਂ ਨੂੰ, ਮਹਿਲਾਵਾਂ ਨੂੰ ਜਾਂ ਕਿ ਖਾਸ ਕਰ ਬਜ਼ੁਰਗ ਨੂੰ, ਕੋਈ ਬਜ਼ੁਰਗ ਹੈ ਜਾਂ ਬਿਮਾਰ ਹੈ, ਉਹਨੂੰ ਕਿੰਨੀ ਕੁ ਮੁਸ਼ਕਲ ਦੇਖਣੀ ਪੈਂਦੀ ਹੋਏਗੀ?
ਮੁਸ਼ਕਲ ਤਾਂ ਦੇਖੋ ਚਾਹੇ ਕੋਈ ਬਜ਼ੁਰਗ ਆ, ਬੱਚਾ ਆ, ਸਭ ਨੂੰ ਦੇਖਣੀ ਪੈਂਦੀ ਆ। ਹੁਣ ਇੰਨੀ ਗਰਮੀ ਆ ਹੈ ਨਾ, ਪਹਿਲਾਂ ਤਾਂ ਗਰਮੀ 'ਚ ਖੜ੍ਹਨਾ ਔਖਾ ਹੋ ਜਾਂਦਾ ਕਿਤੇ। ਜਿਵੇਂ ਹੁਣ ਬੱਸ ਸਟੈਂਡ ਇੱਥੇ ਬਣਾਇਆ ਹੋਇਆ ਇਹਨਾਂ ਦਾ, ਚਾਹੇ ਛੋਟਾ ਚਾਹੇ ਜਿਵੇਂ ਮਰਜ਼ੀ ਆ, ਰਾਹਗੀਰ ਰੁਕਦੇ ਨੇ। ਕਰਨਾ ਚਾਹੀਦਾ ਵੈਸੇ ਕੋਈ ਹੱਲ ਇਹਨਾਂ ਨੂੰ।
ਇਹ ਗੱਲ ਅੱਜ ਕਰਨੀ ਇਸ ਲਈ ਵੀ ਜ਼ਰੂਰੀ ਬਣੀ, ਤੁਹਾਡੇ ਤੱਕ ਇਹ ਖਬਰ ਇਸ ਲਈ ਵੀ ਪਹੁੰਚਾਣੀ ਜ਼ਰੂਰੀ ਹੋਈ ਕਿ ਅਸੀਂ ਦੇਖਿਆ ਕਿ ਕੁਝ ਲੋਕ, ਉਹ ਤਸਵੀਰਾਂ ਅਸੀਂ ਤੁਹਾਡੇ ਤੱਕ ਨਹੀਂ ਪਹੁੰਚਾ ਸਕਦੇ, ਲੇਕਿਨ ਕੁਝ ਜੈਂਟਸ ਜਿਹੜੇ ਨੇ ਉਹ ਕੰਧਾਂ ਦਾ ਸਹਾਰਾ ਲੈਂਦੇ ਹੋਏ ਜਿਹੜੇ ਦੇਖੇ ਗਏ। ਲੇਕਿਨ ਕੀ ਮਹਿਲਾਵਾਂ ਨੂੰ ਜਿਹੜੀ ਹੈ ਇਹ ਔਖ ਕਿੱਦਾਂ ਪਰੇਸ਼ਾਨ ਕਰਦੀ ਹੋਏਗੀ, ਖਾਸ ਕਰ ਬਜ਼ੁਰਗਾਂ ਨੂੰ ਕਿੰਨੀ ਦਿੱਕਤ ਆਉਂਦੀ ਹੋਏਗੀ, ਇਹ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਹੈਗਾ। ਹੋਰ ਕਈ ਲੋਕਾਂ ਨਾਲ, ਮਹਿਲਾਵਾਂ ਨਾਲ ਅਸੀਂ ਗੱਲਬਾਤ ਕਰਾਂਗੇ।
ਸਰਦਾਰ ਜੀ, ਕਿੰਨੀ ਕੁ ਪ੍ਰੋਬਲਮ ਆਂਦੀ ਹੋਏਗੀ ਖਾਸ ਕਰ ਬਜ਼ੁਰਗ ਔਰ ਮਹਿਲਾਵਾਂ ਨੂੰ?
ਕਾਹਦੇ ਬਾਰੇ ਜੀ?
ਅਗਰ ਬਾਥਰੂਮ ਇੱਥੇ ਨਹੀਂ ਹੈ, ਇੱਕ ਬੇਸਿਕ ਸਹੂਲਤ ਹੈ।
ਬਾਥਰੂਮ ਸਾਹਮਣੇ ਬਣਿਆ ਹੋਇਆ ਜੀ, ਉਹਨਾਂ ਨੇ ਠੇਕੇ ਪਰ ਲਿਆ ਹੋਇਆ। ਜਦ ਆਪਾਂ ਖਾਣ ਦੇ ਪੀਣ ਦੇ ਪੈਸੇ ਦਿੰਨੇ ਆ, ਬਾਥਰੂਮ ਦਾ ਉੱਥੇ ਕੋਈ ਪੈਸੇ ਨਹੀਂ ਦਿੰਦਾ ਜਾ ਕੇ, ਉਹਦੇ ਸਫਾਈ ਨਹੀਂ ਹੋ ਰਹੀ, ਉਹ ਸਫਾਈ ਕਰਨੀ ਚਾਹੀਦੀ ਹੈ। ਜਦ ਠੰਡੇ ਪੀ ਲਏ, ਚਿਪਸ ਖਾ ਲਏ, ਉਹਨਾਂ ਨੂੰ ਬਾਥਰੂਮ ਦੇ ਪੈਸੇ ਕਿਉਂ ਨਹੀਂ ਦਿੰਦੇ ਲੋਕ? ਉਹਨਾਂ ਨੇ ਸਫਾਈ ਕਰਨੀ ਆ, ਪਾਣੀ ਦੇਣਾ ਹੱਥ ਧੋਣ ਨੂੰ, ਸਾਬਣ ਦੇਣਾ ਹੱਥ ਧੋਣ ਨੂੰ, ਉਹਨਾਂ ਨੂੰ ਪੈਸੇ ਤਕਲੀਫ ਹੁੰਦੀ ਹੈ ਲੋਕਾਂ ਨੂੰ ਦੇਣ ਨੂੰ, ਉੱਥੇ ਨਹੀਂ ਜਾਂਦੇ। ਸਾਰੇ ਜਿਹਨੂੰ ਜਿੱਥੇ ਲੋੜ ਲੱਗਦਾ ਉੱਥੇ ਕਰੀ ਜਾਂਦਾ।
ਅਗਰ ਬਾਥਰੂਮ ਉਹ ਜਿਹੜਾ ਦੇਖਿਆ ਉੱਥੇ ਤਾਂ ਜਾਨਵਰ ਵੀ ਜਾਣ ਤੋਂ ਕਤਰਾਵੇ ਤਾਂ ਇਨਸਾਨ ਕਿੱਦਾਂ ਜਾ ਸਕਦਾ? ਇੰਨੀ ਗੰਦਗੀ ਹੈ।
ਉਹਨਾਂ ਨੂੰ ਕਿਰਾਇਆ ਆਊਗਾ, ਆਪੇ ਸਫਾਈ ਕਰਨਗੇ। ਸਰਕਾਰ ਨੇ ਬਣਾ ਕੇ ਦਿੱਤੇ ਨੇ, ਸਫਾਈ ਦਾ ਸਰਕਾਰ ਦਾ ਫਰਜ਼ ਬਣਦਾ ਵੀ ਸਰਕਾਰ ਸਫਾਈ ਕਰਾਵੇ ਉਹਦੀ, ਆ ਕੇ ਚੈਕਿੰਗ ਹੋਵੇ ਲਗਾਤਾਰ। ਉੱਥੇ ਤਾਂ ਸਫਾਈ ਹੈ ਨਹੀਂ, ਪੈਸਾ ਉਹਨਾਂ ਨੂੰ ਕੋਈ ਦੇ ਕੇ ਰਾਜੀ ਨਹੀਂ, ਜਿਹੜਾ ਜਾਂਦਾ ਬਾਥਰੂਮ ਕਰਕੇ ਮੁੜ ਆਉਂਦਾ।
ਅੱਛਾ, ਮਹਿਲਾਵਾਂ ਦੀ ਗੱਲ ਕਰੀਏ ਜਾਂ ਖਾਸ ਕਰ ਬਜ਼ੁਰਗਾਂ ਦੀ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਸਹੂਲਤ ਦੇ ਲਈ ਗਵਰਨਮੈਂਟ ਹਾਂ ਫ੍ਰੀ ਹੋਣਾ?
ਉਹ ਫ੍ਰੀ ਹੋਣਾ ਚਾਹੀਦਾ ਜੀ ਉਹਨਾਂ ਨੂੰ ਬਾਥਰੂਮ, ਉਹਨਾਂ ਨੂੰ ਫ੍ਰੀ ਹੋਣਾ ਚਾਹੀਦਾ। ਮਹਿਲਾਵਾਂ ਨੂੰ ਬਾਥਰੂਮ ਫ੍ਰੀ ਹੋਣਾ ਚਾਹੀਦਾ, ਤਾਂ ਹੀ ਇੱਥੇ ਗੰਦਗੀ ਨਹੀਂ ਫੈਲੂਗੀ। ਬੰਦੇ ਬਜ਼ੁਰਗਾਂ ਨੂੰ ਫ੍ਰੀ ਹੋਣਾ ਚਾਹੀਦਾ।
ਉਹ ਤੁਸੀਂ ਸਾਹਮਣੇ ਕੰਧ ਦੇਖ ਰਹੇ ਹੋ, ਖਾਲੀ ਪਲਾਟ ਦੇਖ ਰਹੇ ਹੋ, ਹਾਲੇ ਵੀ ਕਈ ਲੋਕ ਉੱਥੇ।
ਹਾਂਜੀ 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 ਹਾਂਜੀ, ਉਹ ਖਰ ਗਈ ਕੰਧ ਜੀ, ਗਲ ਗਈ ਕੰਧ ਬਾਥਰੂਮ ਨਾਲ, ਉੱਥੇ ਜਾਂਦਾ ਨਹੀਂ ਹੈ ਜੀ ਕੋਈ, ਉਹ ਪੈਸੇ ਮੰਗਦੇ ਆ। ਜ਼ਿਆਦਾ ਰੇਟ ਘਟਾਇਆ ਜਾਵੇ ਉਹਨਾਂ ਦਾ।
ਮੇਨ ਚੌਂਕਾ ਚਾਹੀਦਾ ਤਾਂ ਹੈਗਾ, ਪ੍ਰੋਬਲਮ ਹੁੰਦੀ ਆ ਯਾਰ ਬੱਚਿਆਂ ਨੂੰ, ਲੇਡੀਜ਼ ਨੂੰ ਕਿਤੇ ਜਾਣ ਨੂੰ। ਮੇਨ ਚੌਂਕ ਆ, ਇੱਥੇ ਸਵਾਰੀ ਵੱਧ ਆ, ਚਾਹੀਦਾ ਲਾਜ਼ਮੀ।
ਔਰ ਖਾਸ ਕਰ ਜਿਹੜੇ ਬਜ਼ੁਰਗ ਨੇ, ਸ਼ੂਗਰ ਦੇ ਮਰੀਜ਼ ਨੇ, ਬੀਪੀ ਦੇ, ਜਾਂ ਫਿਰ ਜਿਹੜੀਆਂ ਮਹਿਲਾਵਾਂ ਨੇ, ਉਹ ਕਿੱਥੇ ਜਾਣ?
ਸਹੀ ਗੱਲ ਆ ਤੁਹਾਡੀ, ਇਹ ਪ੍ਰੋਬਲਮ ਤਾਂ ਹੁੰਦੀ ਆ। ਹੁਣ ਕੋਈ ਜਲੰਧਰੋਂ ਆਉਂਦੇ ਨੇ, ਕੋਈ ਕਿਤੋਂ ਆਉਂਦਾ, ਬੱਚੇ ਨਾਲ ਹੁੰਦੇ ਆ ਛੋਟੇ ਛੋਟੇ, ਕਈ ਵਾਰੀ ਬਹੁਤ ਦੇਖ ਕੇ ਤਰਸ ਆਉਂਦਾ ਵੀ ਕੀ ਕਰਨ, ਕਿੱਥੇ ਭੇਜੀਏ। ਪੁੱਛਣਗੇ ਦੱਸੋ ਜੀ ਕਿੱਥੇ ਜਾਈਏ। ਪਰ ਲੇਡੀ ਬਹੁਤ ਬਹੁਤ ਪੁੱਛਦੇ ਆ ਕੇ, ਤੇ ਜੈਂਟਸ ਤਾਂ ਚੱਲ ਕਿਤੇ ਕੰਧ ਨਾਲ ਵੀ ਕਰ ਲੂਗਾ ਕੋਈ ਹੋਰ, ਲੇਡੀਜ਼ ਤੇ ਬੱਚਿਆਂ ਲਈ ਬਹੁਤ ਔਖਾ ਹੋ ਜਾਂਦਾ।
ਪੁੱਛਦੇ ਤਾਂ ਹੋਣਗੇ ਨਾ ਤੁਹਾਨੂੰ।
ਇਹ ਚਾਹੀਦਾ ਜੀ ਬਣਾਉਣਾ। Thank you.
ਮੰਗ ਵੀ ਹੈਗੀ ਆ। ਔਰ ਜਿੱਦਾਂ ਅਸੀਂ ਵੀ ਦੱਸਿਆ ਹੈਗਾ ਕਿ ਜਿਹੜੇ ਜੈਂਟਸ ਨੇ, ਮਰਦ ਨੇ, ਉਹ ਤਾਂ ਜਿਹੜਾ ਨਾ ਕਿਸੇ ਢੰਗ ਨਾਲ ਸਾਰ ਲੈਂਦੇ ਆ, ਲੇਕਿਨ ਮਹਿਲਾਵਾਂ ਵੀ ਆ ਕੇ ਪੁੱਛਦੀਆਂ ਨੇ ਕਿ ਕੀ ਇੱਥੇ ਬਾਥਰੂਮ ਦੀ ਸੁਵਿਧਾ ਹੈ, ਵਾਸ਼ਰੂਮ ਦੀ ਸੁਵਿਧਾ ਹੈ, ਲੇਕਿਨ ਇੱਥੇ ਬਾਥਰੂਮ ਦੀ ਆ। ਤੁਸੀਂ ਇਹ ਤਸਵੀਰਾਂ ਦੇਖੋ, ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਚੜ੍ਹਦੀਆਂ ਨੇ, ਇਹਨਾਂ ਦੇ ਵਿੱਚ ਕਿੰਨੇ ਤੁਹਾਨੂੰ ਬੱਚੇ ਦੇਖਣਗੇ, ਕਿੰਨੀਆਂ ਮਹਿਲਾਵਾਂ ਦਿਖਣਗੀਆਂ, ਕਿੰਨੀਆਂ ਜਿਹੜੀਆਂ ਨੇ ਬਜ਼ੁਰਗ ਔਰਤਾਂ ਦਿਖਣਗੀਆਂ, ਜਿਹੜੀ ਇਸ ਉਮੀਦ ਦੇ ਨਾਲ ਜਿਹੜੀ ਆਉਂਦੀਆਂ ਨੇ, ਸਫ਼ਰ ਕਰਦੀਆਂ ਨੇ ਕਿ ਘੱਟੋ ਘੱਟ ਇੱਕ ਪਰਦਾ ਜਿਹੜਾ ਹੈਗਾ ਉਹ ਜ਼ਰੂਰ ਹੋਵੇ, ਇੱਕ ਸਹੂਲਤ ਜਿਹੜੀ ਹੈ ਉਹ ਜ਼ਰੂਰ ਹੋਵੇ। ਲੇਕਿਨ ਇੱਥੇ ਐਡੇ ਵੱਡੇ ਚੌਂਕ ਦੇ ਵਿੱਚ ਵਾਸ਼ਰੂਮ ਦੀ ਸਹੂਲਤ ਬਿਲਕੁਲ ਵੀ ਨਹੀਂ ਹੈ। ਬਿਲਕੁਲ ਨਾਲ ਪੂਰਾ ਸ਼ਹਿਰ ਹੈ ਅੰਦਰ ਅਗਰ ਗੱਲ ਕਰ ਲਈਏ, ਇਹ ਸਮਰਾਲਾ ਚੌਕ ਤੋਂ ਲੈ ਕੇ ਘੰਟਾ ਘਰ ਤੱਕ ਦੀਆਂ ਮੈਂ ਤਸਵੀਰਾਂ ਤੁਹਾਨੂੰ ਦਿਖਾ ਦਵਾਂ ਤਾਂ ਕਿਤੇ ਵੀ ਵਾਸ਼ਰੂਮ ਦੀ ਸੁਵਿਧਾ ਜਿਹੜੀ ਹੈ ਉਹ ਦਿਖਾਈ ਨਹੀਂ ਦੇ। ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਹੈਗੇ ਆ ਕਿ ਖਾਸ ਕਰ ਬਜ਼ੁਰਗ ਔਰ ਮਹਿਲਾਵਾਂ, ਇਹਨਾਂ ਦੇ ਲਈ ਇਹ ਬੇਸਿਕ ਸਹੂਲਤ ਜਿਹੜੀ ਹੈ ਇਹ ਜ਼ਰੂਰ ਹੋਣੀ ਚਾਹੀਦੀ ਹੈ। ਮਹਿਲਾਵਾਂ ਔਰ ਬਜ਼ੁਰਗਾਂ ਦੇ ਲਈ ਇੱਕ ਘੱਟੋ ਘੱਟ ਜਿਹੜੀ ਬੇਸਿਕ ਜ਼ਰੂਰਤ ਹੈ ਬਾਥਰੂਮ, ਉਹ ਤਾਂ ਬਣੇ ਹੋਣੇ ਚਾਹੀਦੇ ਆ।
ਹਾਂਜੀ, ਜ਼ਰੂਰ ਬਣਨੇ ਚਾਹੀਦੇ ਆ। ਜਲੰਧਰ ਦੇ ਵਿੱਚ ਵੀ ਬਣਨੇ ਚਾਹੀਦੇ ਆ, ਲੁਧਿਆਣੇ 'ਚ ਵੀ ਬਣਨੇ ਚਾਹੀਦੇ ਆ, ਜਦ ਕਿ ਲੇਡੀਜ਼ ਨੂੰ ਬਹੁਤ ਪ੍ਰੋਬਲਮ ਹੁੰਦੀ ਆ ਜਦੋਂ ਸੜਕਾਂ 'ਤੇ ਖੜ੍ਹੇ ਹੁੰਦੇ ਆ ਮੇਨ 'ਤੇ, ਹੈ ਨਾ। ਤਾਂ ਸਰਕਾਰ ਨੂੰ ਜ਼ਰੂਰ ਆਪਾਂ ਬੇਨਤੀ ਕਰਾਂਗੇ ਕਿ ਲੇਡੀਜ਼ ਵਾਸਤੇ ਬਾਥਰੂਮ ਬਣਾਏ ਜਾਣ।
ਬਿਲਕੁਲ, ਗਰਮੀਆਂ ਦੇ ਦਿਨ ਨੇ, ਅਗਰ ਗਰਮੀਆਂ ਤੋਂ ਵੀ ਹਟ ਕੇ ਆਪਾਂ ਗੱਲ ਕਰੀਏ ਤਾਂ ਜਿਹੜੇ ਬਜ਼ੁਰਗ ਨੇ, ਹੈ ਨਾ, ਕੋਈ ਸ਼ੂਗਰ ਦਾ ਮਰੀਜ਼ ਆ, ਕੋਈ ਬੀਪੀ ਦਾ, ਕੋਈ ਕਿਸ ਤਰ੍ਹਾਂ, ਉਹ ਵਿਚਾਰੇ ਕਿੱਧਰ ਜਾਣਗੇ? ਆਦਮੀ ਤਾਂ ਦੇਖੋ ਪਰਦਾ ਨਹੀਂ ਰੱਖਦੇ, ਸ਼ਰਮਿੰਦਗੀ ਔਰਤਾਂ ਨੂੰ ਵੀ ਮਹਿਸੂਸ ਹੁੰਦੀ ਹੈ, ਲੇਕਿਨ ਇੱਕ ਨੇਚਰ ਕਾਲ ਹੈ, ਠੀਕ ਹੈ, ਉਹਦੇ ਲਈ ਮਹਿਲਾਵਾਂ ਨੂੰ ਕਿੰਨੀ ਕੁ ਤੰਗੀ ਆਉਂਦੀ ਹੋਏਗੀ?
ਸਰ ਦੇਖੋ, ਮਹਿਲਾ ਨੂੰ ਤਾਂ ਬਹੁਤ ਤੰਗੀ ਆਉਂਦੀ ਹੈ, ਕਿਉਂਕਿ ਹੁਣ ਜੋ ਆਪਣੇ ਬੰਦੇ ਆ, ਹੈ ਨਾ, ਉਹ ਤਾਂ ਜੈਂਟਸ ਕਿਤੇ ਵੀ ਖੜ੍ਹ ਕੇ ਕਰ ਲੈਂਦੇ ਆ। ਜਿਹੜੀ ਲੇਡੀਜ਼ ਆ ਉਹਨਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ। ਕਈ ਤਾਂ ਸ਼ੂਗਰ ਦੇ ਕਰਕੇ ਉਹਨਾਂ ਨੂੰ ਜਾਣੀ ਕਿ BP ਵਧਣ ਦੇ ਚੱਕਰ ਸ਼ੂਗਰ ਵੱਧ ਜਾਂਦੀ ਵਾਸ਼ਰੂਮ ਦੇ ਚੱਕਰ, ਪਰ ਇਹ ਵਾਸ਼ਰੂਮ ਬਣਨੇ ਚਾਹੀਦੇ ਆ, ਹੈ ਨਾ, ਜ਼ਰੂਰ। ਸਰਕਾਰ ਨੂੰ ਤਾਂ ਆਪਾਂ ਇਹੀ ਬੇਨਤੀ ਕਰਾਂਗੇ ਸਰ।
ਜੀ ਬਿਲਕੁਲ, ਇਹ ਜ਼ਰੂਰ ਹੋਣਾ ਚਾਹੀਦਾ, ਖਾਸ ਕਰਕੇ ਮਹਿਲਾਵਾਂ ਦੇ ਲਈ ਔਰ ਬਜ਼ੁਰਗਾਂ ਦੇ ਲਈ, ਬੱਚਿਆਂ ਦੇ ਲਈ ਇਹ ਇੱਕ ਬੇਸਿਕ ਜ਼ਰੂਰਤ ਹੈ, ਬੇਸਿਕ ਸਹੂਲਤ ਹੈ। ਗੰਦਗੀ ਦੇ ਢੇਰ ਨੇ ਪਲਾਟਾਂ ਦੇ ਵਿੱਚ, ਬਦਬੂ ਮਾਰਦੀ ਹੈ, ਲੋਕ ਜਿਹੜੇ ਨੇ ਕੰਧਾਂ ਨੂੰ, ਖਾਲੀ ਪਲਾਟਾਂ ਨੂੰ ਵਾਸ਼ਰੂਮ ਦੀ ਤਰ੍ਹਾਂ ਇਸਤੇਮਾਲ ਕਰਦੇ ਨੇ। ਇੱਕ ਹੋਰ ਲੜਕੀ ਬੇਟੀ ਸਾਡੇ ਨਾਲ ਜੁੜੀ ਹੈ, ਇਹਨਾਂ ਦੀ ਵੀ ਓਪੀਨੀਅਨ ਲੈਣ ਦੀ ਕੋਸ਼ਿਸ਼ ਕਰਾਂਗੇ। ਬੇਟਾ, ਮਹਿਲਾਵਾਂ ਦੇ ਲਈ ਬਾਥਰੂਮ, ਪਬਲਿਕ Toilets ਦੀ ਮੈਂ ਗੱਲ ਕਰਦਾ, ਕਿੰਨੀ ਜ਼ਰੂਰਤ ਹੈਗੀ ਹੈ?
ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਦੇ ਟਾਈਮ ਤਾਂ, ਸਪੈਸ਼ਲੀ ਫੋਰ ਲੇਡੀਜ਼ ਜੋ ਓਲਡ ਏਜ ਨੇ, ਕਿਉਂਕਿ ਉਹ ਇੰਨੀ ਦੂਰ ਤੱਕ ਜਾ ਵੀ ਨਹੀਂ ਸਕਦੇ ਹੈਗੇ, ਉਹਨਾਂ ਲਈ ਤਾਂ ਜ਼ਿਆਦਾ ਜ਼ਰੂਰੀ ਹੈ ਇਸ ਚੀਜ਼ ਨੂੰ ਕਰਨਾ।
ਬਿਲਕੁਲ, ਤੁਸੀਂ ਵਧੀਆ ਓਲਡ ਏਜ ਦੀ ਗੱਲ ਕੀਤੀ ਹੈ ਕਿ ਮੈਂ ਵੀ ਇਹ ਗੱਲ ਕਹਿਣ ਲੱਗਾ ਸੀ। ਓਲਡ ਏਜ ਦੇ ਵਿੱਚ ਬੇਟਾ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਪੇਸ਼ੈਂਟ ਹੁੰਦੇ ਆ ਨਾ, ਉਹ ਸ਼ੂਗਰ ਦੇ ਪੇਸ਼ੈਂਟ ਹੁੰਦੇ ਆ, ਉਹ ਨਹੀਂ ਕੰਟਰੋਲ ਕਰ ਪਾਉਂਦੇ, ਇੱਕ ਨੇਚਰ ਕਾਲ ਹੈਗੀ ਹੈ। ਜੈਂਟਸ ਤਾਂ ਜਿਹੜੇ ਹੈਗੇ ਖਾਲੀ ਪਲਾਟ ਜਾਂ ਦੀਵਾਰ ਤੇ ਆਪਣਾ ਜਿਹੜਾ ਚਲੇ ਜਾਂਦੇ ਆ, ਐਮਬੈਰਸਮੈਂਟ ਹੁੰਦੀ ਹੈ ਮਹਿਲਾਵਾਂ ਨੂੰ। ਕਿੰਨਾ ਧਿਆਨ ਇਸ ਚੀਜ਼ ਦਾ ਰੱਖਿਆ ਜਾਣਾ ਚਾਹੀਦਾ ਔਰ ਮਹਿਲਾਵਾਂ ਕੀ ਫੀਲ ਕਰਦੀਆਂ?
ਹਾਂਜੀ, ਇਹਦੀ ਫੈਸਿਲਿਟੀਜ਼ ਤਾਂ ਮਿਲਣੀ ਚਾਹੀਦੀ ਹੈ, ਸਪੈਸ਼ਲੀ ਹਰ ਸਟੇਸ਼ਨ 'ਤੇ ਜਾਂ ਬੱਸ ਸਟਾਪ ਦੇ ਉੱਤੇ। ਜੇ ਲੇਡੀਜ਼ ਤਾਂ ਕਿਤੇ ਵੀ ਕੰਪਰੋਮਾਈਜ਼ ਨਹੀਂ ਕਰ ਸਕਦੀਆਂ ਹੈਗੀਆਂ, ਜੈਂਟਸ ਤਾਂ ਕਰ ਸਕਦੇ ਓਬਵੀਅਸਲੀ ਆ। ਹਾਂ। ਹਾਂਜੀ।
ਔਰ ਜਿਹੜੀਆਂ ਰੂਟੀਨ 'ਚ ਜਿੱਦਾਂ ਬੇਟਾ ਤੁਸੀਂ ਸਫ਼ਰ ਕਰਦੇ ਹੋ ਬੱਸਾਂ 'ਚ, ਦੂਰ ਦਰਾਡੇ ਜਾਣਾ ਹੈ ਨਾ, ਆਪਾਂ 3-4 ਘੰਟੇ ਤੋਂ ਬਾਅਦ ਨਹੀਂ ਕੰਟਰੋਲ ਕਰ ਪਾਉਂਦੇ, ਕਿਡਨੀਜ਼ 'ਚ ਵੀ ਅਸਰ ਹੁੰਦਾ, ਇਹ ਸਰਕਾਰ ਦੀ ਨਾਕਾਮੀ ਹੈ ਔਰ ਅਪੀਲ ਕਰੋਗੇ ਕਿ ਘੱਟੋ ਘੱਟ ਇੱਥੇ ਬਾਥਰੂਮ ਹੋਵੇ?
ਹਾਂਜੀ, ਬਿਲਕੁਲ ਬਾਥਰੂਮ ਬਣਨਾ ਚਾਹੀਦਾ ਹੈ, ਹਰੇਕ ਫੈਸਿਲਿਟੀਜ਼ ਹਰੇਕ ਨੂੰ ਮਿਲਣੀ ਚਾਹੀਦੀ ਆ, ਸਪੈਸ਼ਲੀ ਲੇਡੀਜ਼ ਨੂੰ ਚਾਹੀਦੀ ਹੈ, ਕਿਉਂਕਿ ਜਿਵੇਂ ਹੁਣ ਆਧਾਰ ਕਾਰਡ ਵਾਲੀਆਂ ਬੱਸਾਂ ਹੀ ਸਪੋਜ਼ ਕਰੋ, ਉਹ ਵੀ ਦਿੱਤੀ ਆ, ਹੁਣ ਇਹ ਵੀ ਇੱਕ ਸਹੂਲਤ ਉਹਨਾਂ ਨੂੰ ਦੇਣੀ ਚਾਹੀਦੀ ਆ, ਸਪੈਸ਼ਲੀ ਇਨ ਵਿੰਟਰ ਸੀਜ਼ਨ ਤਾਂ ਕੁਝ ਜ਼ਿਆਦਾ ਹੀ ਪ੍ਰੋਬਲਮ ਆਉਂਦੀ ਆ। ਸੋ thank you sir, ਮਿਲਣੀ ਚਾਹੀਦੀ।
Thank you. ਤਾਂ ਮਹਿਲਾਵਾਂ ਦੀ ਵੀ ਇਹ ਮੰਗ ਹੈ, ਬਜ਼ੁਰਗਾਂ ਦੀ ਵੀ ਮੰਗ ਹੈ ਕਿ ਘੱਟੋ ਘੱਟ ਇੱਕ ਪਬਲਿਕ ਬਾਥਰੂਮ ਜਿਹੜਾ ਹੈਗਾ ਉਹ ਜ਼ਰੂਰ ਹੋਣਾ ਚਾਹੀਦਾ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਖਾਸ ਕਰਕੇ ਮਹਿਲਾਵਾਂ ਅਤੇ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਤਕਲੀਫ ਆਉਂਦੀ ਹੈ। ਤਸਵੀਰਾਂ ਤੁਹਾਡੇ ਨਾਲ ਸਮਰਾਲਾ ਚੌਂਕ ਦੀ ਇੱਕ ਵਾਰ ਮੈਂ ਫੇਰ ਸਾਂਝੀਆਂ ਕਰਦਾ। ਤੁਸੀਂ ਇਹ ਦੇਖੋ ਕਿ ਜੈਂਟਸ ਨਾਲੋਂ ਜ਼ਿਆਦਾ ਕਿੰਨੀਆਂ ਮਹਿਲਾਵਾਂ ਇੱਥੇ ਤੁਹਾਨੂੰ ਦਿਖਾਈ ਦੇਣਗੀਆਂ ਔਰ ਕਿੰਨੀਆਂ ਬਜ਼ੁਰਗ ਮਹਿਲਾਵਾਂ ਔਰ ਬਜ਼ੁਰਗ ਤੁਹਾਨੂੰ ਦਿਖਾਈ ਦੇਣਗੇ। ਲੇਕਿਨ ਜਿਹੜੀ ਬੇਸਿਕ ਜ਼ਰੂਰਤ ਹੈਗੀ ਹੈ, ਬੇਸਿਕ ਨੀਡ ਹੈਗੀ ਆ, ਨੇਚਰ ਕਾਲ ਦੀ ਜਿਹੜੀ ਜ਼ਰੂਰਤ ਹੈਗੀ ਆ, ਉਹ ਇੱਥੋਂ ਤੋਂ ਨਿਕਲਣ ਵਾਲੇ ਲੋਕਾਂ ਲਈ ਕਿਤੇ ਵੀ ਨਜ਼ਰ ਨਹੀਂ ਆਉਂਦੀ। ਇਸ ਕਰਕੇ ਵੀ ਇਹ ਮੰਗ ਜਿਹੜੀ ਹੈ ਕੀਤੀ ਜਾ ਰਹੀ ਹੈਗੀ ਹੈ ਕਿ ਘੱਟੋ ਘੱਟ ਇਦਾਂ ਦੀ ਸਹੂਲਤ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈਗੀ ਆ। ਕੋਸ਼ਿਸ਼ ਕਰਾਂਗੇ ਕੁਝ ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕਿ ਇਸ ਤਰ੍ਹਾਂ ਦੀ ਬੇਸਿਕ ਜ਼ਰੂਰਤ ਜਿਹੜੀ ਹੈ ਉਹ ਮਹਿਲਾਵਾਂ ਨੂੰ ਮਿਲਣੀ ਚਾਹੀਦੀ ਹੈ ਜਾਂ ਨਹੀਂ ਮਿਲਣੀ ਚਾਹੀਦੀ, ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਇੱਕ ਨਾ ਪਬਲਿਕ Toilets ਜਾਂ ਮਹਿਲਾਵਾਂ ਲਈ ਖਾਸ ਕਰਕੇ ਬਾਥਰੂਮ ਤਾਂ ਜ਼ਰੂਰ ਹੋਣਾ ਚਾਹੀਦਾ ਨਾ ਐਡੇ ਵੱਡੇ ਚੌਂਕ ਦੇ ਵਿੱਚ।
ਹਾਂਜੀ, ਹੋਣਾ ਚਾਹੀਦਾ।
ਕਿੰਨੀ ਕੁ ਕਮੀ ਹੈ ਮਹਿਲਾਵਾਂ ਲਈ ਖਾਸ ਕਰ ਜਾਂ ਬਜ਼ੁਰਗਾਂ ਦੇ ਲਈ?
ਕਮੀ ਹੈਗੀ ਆ ਜੀ, ਹਾਂ, ਚਾਹੀਦਾ ਆ।
ਜਿਹੜੇ ਦੂਰ ਦਰਾਡੇ ਸਫ਼ਰ ਕਰਦੇ ਆ ਜਾਂ ਬਾਜ਼ਾਰਾਂ 'ਚ ਜਾਂਦੇ ਆ, ਗਰਮੀਆਂ ਦਾ ਹੈ ਨਾ ਟਾਈਮ ਆ, ਬੰਦੇ ਤਾਂ ਚਲੋ ਇੱਧਰ ਉੱਧਰ ਚਲੇ ਜਾਂਦੇ ਆ, ਐਮਬੈਰਸਮੈਂਟ ਹੁੰਦੀ ਜਨਾਨੀਆਂ ਨੂੰ, ਉਹ ਕਿੱਥੇ ਜਾਣ?
ਉਹਨਾਂ ਦੇ ਚਾਹੀਦਾ ਹੈ ਜੀ।
ਬਣਾਉਣਾ ਚਾਹੀਦਾ ਵੱਡਾ ਚੌਂਕ।
ਹਾਂ, ਹਾਂਜੀ, ਚਾਹੀਦਾ ਆ ਜੀ।
ਬੇਟਾ ਜੀ, ਤੁਸੀਂ ਕੀ ਫੀਲ ਕਰਦੇ ਹੋ? ਤੁਹਾਡੇ ਨਾਲ ਬੱਚੇ ਵੀ ਹੈ, ਕਿ ਘੱਟੋ ਘੱਟ ਪਬਲਿਕ ਟਾਇਲਟ ਤਾਂ ਹੋਣੀ ਚਾਹੀਦੀ ਹੈ।
ਜੀ, ਆਫ ਕੋਰਸ ਹੋਣਾ ਚਾਹੀਦਾ ਜੀ, ਬੇਸਿਕ ਨੀਡ ਹੈ ਜੀ, ਇਹ ਤਾਂ ਹੋਣਾ ਚਾਹੀਏ ਜੀ।
ਅੱਛਾ ਬੇਟਾ, ਖਾਸ ਕਰਕੇ ਅਗਰ ਬਜ਼ੁਰਗਾਂ ਦੀ ਆਪਾਂ ਗੱਲ ਕਰੀਏ ਹੈ ਨਾ, ਕਈ ਵਿੱਚ ਪੇਸ਼ੈਂਟ ਵੀ ਹੋਣਗੇ, ਸ਼ੂਗਰ ਦੇ ਮਰੀਜ਼ ਵੀ ਹੋਣਗੇ, ਬੱਚੇ ਤੁਹਾਡੇ ਨਾਲ ਹੈ, ਇੱਕ ਨੇਚਰ ਕਾਲ ਹੈ ਜਿਹੜੇ ਹਿਊਮਨ ਬੀਇੰਗ ਦੀ ਜ਼ਰੂਰਤ ਵੀ ਹੈ। ਐਡਾ ਵੱਡਾ ਸ਼ਹਿਰ Ludhiana, ਮਾਨਚੈਸਟਰ ਕਹਿ ਦਿੰਦੇ ਆਪਾਂ ਇਹਨੂੰ, ਇਹਦੇ ਵਿੱਚ ਇਹ ਬੇਸਿਕ ਸੁਵਿਧਾ ਦਾ ਨਾ ਹੋਣਾ ਮਹਿਲਾਵਾਂ ਕਿੱਦਾਂ ਫੀਲ ਕਰਦੀਆਂ?
ਜੀ, ਮਹਿਲਾਵਾਂ ਨੂੰ ਤਾਂ ਪ੍ਰੋਬਲਮ ਆਉਂਦੀ ਹੀ ਹੈ। ਈਵਨ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ, ਕੁਛ ਹੈ, ਤਾਂ ਕਿੱਧਰ ਜਾਏਗਾ ਉਹ? ਜੋ ਬੇਸਿਕ ਨੀਡਸ ਹੈ ਉਹ ਤਾਂ ਐਡੀ ਵੱਡੀ ਸਿਟੀ ਹੈ, ਹੋਣੀ ਜ਼ਰੂਰੀ ਹੈ।
ਤਾਂ ਇਹ ਜਿਹੜੀਆਂ ਜ਼ਰੂਰਤਾਂ ਨੇ ਮਹਿਲਾਵਾਂ ਦੀਆਂ ਨਹੀਂ, ਬਜ਼ੁਰਗਾਂ ਲਈ ਵੀ ਇਹ ਜ਼ਰੂਰਤ ਹੈਗੀ ਹੈ, ਬੱਚਿਆਂ ਦੀ ਵੀ ਜ਼ਰੂਰਤ ਹੈਗੀ ਹੈ। ਮਹਾਨਗਰ ਹੈ, ਸਮਾਰਟ ਸਿਟੀ ਹੈ Ludhiana, ਲੇਕਿਨ ਬੇਸਿਕ ਸਹੂਲਤਾਂ ਤੋਂ ਵਾਂਝਾ Ludhiana ਦਿਖਾਈ ਦਿੰਦਾ ਹੈਗਾ। ਖਾਸ ਕਰਕੇ ਇਹਦੇ ਵੱਡੇ ਚੌਂਕ ਜਿਹੜੇ ਨੇ ਔਰ ਸ਼ਹਿਰ ਦੇ ਵਿੱਚ ਜਿਹੜੇ ਵੱਡੇ ਬਾਜ਼ਾਰ ਨੇ, ਉਹਨਾਂ ਦੇ ਵਿੱਚ ਕਿਤੇ ਵੀ ਬਾਥਰੂਮ ਦੀ ਸੁਵਿਧਾ ਜਿਹੜੀ ਹੈ ਉਹ ਦਿਖਾਈ ਨਹੀਂ ਦਿੰਦੀ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.